ਸਥਾਨਾਂ ਤੇ ਮੈਂ ਜਾਂਦਾ ਹਾਂ ਨਾ, ਤੇ ਇਹ ਪਹਿਲਾ ਸਥਾਨ ਆ ਬਈ ਜਿੱਥੇ ਮੈਂ ਗੁਫਾ ਦੇ ਅੰਦਰ ਜਾ ਕੇ ਸ਼ੂਟ ਕੀਤਾ ਹੈ ਨਾ। ਤੇ ਇੱਥੇ ਪਹੁੰਚਣ ਵਾਲਾ ਤੁਹਾਡਾ ਭਰਾ ਪਹਿਲਾ YouTuber ਆ, ਪਹਿਲਾ ਵਲੌਗਰ ਆ, ਹਨਾ, Great Telecast. ਕਿਆ ਬਾਤ ਹੈ ਜੀ, ਕਿਆ ਬਾਤ ਹੈ, ਵਾਹ ਜੀ ਵਾਹ।
ਜਾਨਵਰ ਬਾਹਰ ਹੈ ਜੀ।
ਬਾਘ ਹੈਗੇ ਆ?
ਚੀਤਾ ਹੈਗਾ।
ਅੱਛਾ।
ਬੱਕਰੀਆਂ ਚੱਕ ਲੈਂਦੇ, ਆਦਮੀ ਨੂੰ, ਬੱਚੇ ਨੂੰ। ਜਾਨਵਰ ਬਾਹਰ ਹੈ ਜੀ।
ਬਾਘ ਹੈਗੇ ਆ?
ਚੀਤਾ ਹੈਗਾ।
ਅੱਛਾ।
ਬੱਕਰੀਆਂ ਚੱਕ ਲੈਂਦੇ, ਆਦਮੀ ਨੂੰ, ਬੱਚੇ ਨੂੰ। ਜਾਨਵਰ ਬਾਹਰ ਹੈ ਜੀ।
ਬਾਘ ਹੈਗੇ ਆ?
ਚੀਤਾ ਹੈਗਾ।
ਅੱਛਾ।
ਬੱਕਰੀਆਂ ਚੱਕ ਲੈਂਦੇ, ਆਦਮੀ ਨੂੰ, ਬੱਚੇ ਨੂੰ।
ਔਰ ਇਹ ਆਪਣੇ ਸਾਧਨ ਤੇ ਆ ਹੋਣਾ, ਕੋਈ ਬੱਸ ਨਹੀਂ ਆਉਂਦੀ ਹੈ?
ਨਹੀਂ, ਕੁਛ ਨਹੀਂ ਆਉਂਦਾ।
ਬੱਸ ਟੈਂਪੂ ਨਹੀਂ ਆਉਂਦਾ, ਆਪਣੇ ਸਾਧਨ ਤੇ ਆ ਹੋਣਾ ਆ। ਆਹ ਆ ਜੀ ਉਹ ਪਹਾੜ, ਬਾਹਰਲਾ ਦ੍ਰਿਸ਼ ਬਈ ਜਿਹਦੇ ਵਿੱਚ ਇਹ ਗੁਫਾ ਆ। ਇਹ ਗੁਫਾ ਜਾਂਦੀ ਆ ਲਹਿੜੀ ਵਾਲੇ ਬਾਬੇ ਤੱਕ।
ਬਾਬਾ ਜੀ ਨੇ ਤੁਹਾਨੂੰ ਬੁਲਾਇਆ, ਤੁਹਾਡੇ ਤੇ ਬਹੁਤ ਕਿਰਪਾ ਹੈ ਬਾਬਾ ਜੀ ਦੀ।
ਚਲੋ ਬਾਬਾ ਜੀ ਸਾਰਿਆਂ ਦੀ ਕਿਰਪਾ, ਸਾਰਿਆਂ ਦੀ ਕਿਰਪਾ।
ਬਾਕੀ ਰਸਤੇ ਇੱਥੇ ਹੈ ਨਹੀਂ, ਰਸਤੇ ਦਾ ਬਹੁਤ ਬੁਰਾ ਹਾਲ ਹੈ ਜੀ। ਅਗਰ ਜੇ ਕੋਈ ਬਿਮਾਰ ਹੋਇਆ, ਕੋਈ ਐਸੀ ਗੱਲ ਹੋਈ ਤਾਂ ਮੰਜੇ ਪਰ ਚੱਕ ਕੇ ਲੈਣਾ ਪੈਂਦਾ ਜੀ।
ਓਹੋ।
ਚੀਤੇ ਵੀ ਹੈ।
ਅੱਛਾ ਜੀ।
ਤਾਂ ਰਾਤ ਨੂੰ ਆਣਾ ਮੁਸ਼ਕਲ ਹੈ ਜੀ।
ਅੱਛਾ।
ਇੱਕ ਜੰਗਲ ਰੋਡ ਕੋਈ ਹੈ ਨਹੀਂ, ਰਸਤਾ ਕੋਈ ਹੈ। ਫਿਰ ਸਾਡੇ ਬਜ਼ੁਰਗ ਦੱਸਦੇ ਸੀ ਵੀ ਇੱਥੇ ਦੇ ਛੇਲੂ ਗਿਆ ਥਾ ਤੇ ਲਹਿੜੀ ਵਾਲੇ ਸਿੱਧ ਜਾ ਕੇ ਨਿਕਲਿਆ।
ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਅੱਜ ਖੜੇ ਆ ਜੀ ਹਿਮਾਚਲ। ਤੇ ਪਹਿਲਾਂ ਇੱਕ ਵੀਡੀਓ ਪਾਈ ਸੀ ਮੈਂ, ਬਾਬਾ ਬਾਲਕ ਨਾਥ ਜੀ ਦੀ ਜਿਹੜੀ ਇੱਕ ਗੁਫਾ 15 ਕਿਲੋਮੀਟਰ ਲੰਬੀ ਆ ਤੇ ਜਿਹੜੀ ਲਹਿੜੀ ਵਾਲੇ ਬਾਬੇ ਦੇ ਜਾ ਕੇ ਨਿਕਲਦੀ ਆ, ਉਹ ਵੀਡੀਓ ਸਾਰਿਆਂ ਨੇ ਬਹੁਤ ਪਸੰਦ ਕੀਤੀ। ਤੇ ਸਾਰੇ ਕਹਿ ਰਹੇ ਸੀ, "ਭਾਜੀ, ਉਹਦਾ ਪ੍ਰੋਪਰ ਜਿਹੜਾ ਨਾ ਰਸਤਾ ਆ, ਉਹਦੇ ਬਾਰੇ ਜ਼ਰੂਰ ਦੱਸਣਾ ਨਾ।" ਤੇ ਸੈਕੰਡ ਟਾਈਮ ਉਸੇ ਜਗ੍ਹਾ ਤੇ, ਉਸੇ ਸਥਾਨ ਤੇ ਆਪਾਂ ਪਹੁੰਚ ਗਏ ਆ ਤੇ ਤੁਹਾਨੂੰ ਪ੍ਰੋਪਰ ਰਸਤੇ ਬਾਰੇ ਜਾਣਕਾਰੀ ਦਵਾਂਗੇ। ਤੇ ਇਹ ਹੈਗਾ ਜੀ ਗਹਿਰਾ ਸਿੱਧ, ਬਿਲਕੁਲ ਬਾਬਾ ਬਾਲਕ ਨਾਥ ਜੀ ਦਾ ਸਥਾਨ ਆ ਗਹਿਰਾ ਸਿੱਧ। ਜਦੋਂ ਬਾਬਾ ਜੀ ਗੁਜਰਾਤ ਜੂਨਾਗੜ੍ਹ ਤੋਂ ਚੱਲਦੇ ਹੋਏ ਸ਼ਾਹ ਤਲਾਈ ਆ ਰਹੇ ਸੀਗੇ ਤੇ ਉਸ ਵੇਲੇ ਰਾਹ ਵਿੱਚ ਜਿੱਥੇ ਜਿੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਨਾ, ਉਹਨਾਂ ਵਿੱਚੋਂ ਇੱਕ ਸਥਾਨ ਆ ਇਹ ਗਹਿਰਾ ਸਿੱਧ। ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਮੇਲੇ। ਤੇ ਪਹਿਲੀ ਵੀਡੀਓ ਜਿਹੜੀ ਮੈਂ, ਪਹਿਲਾ ਵਲੌਗ ਜਿਹੜਾ YouTube ਦੇ ਉੱਤੇ ਮੈਂ ਪਾਇਆ ਸੀਗਾ, ਕਿਸੇ ਕਾਰਨ ਕਰਕੇ ਗਲਤੀ ਦੇ ਨਾਲ ਮੇਰੇ ਕੋਲੋਂ ਡਿਲੀਟ ਹੋ ਗਿਆ ਸੀਗਾ। ਤੇ ਮੈਂ YouTube ਨੂੰ ਮੇਲ ਪਾਈ ਆ, ਮੇਲ ਪਾਉਣੀ ਆ ਸੌਰੀ, ਤੇ ਸ਼ਾਇਦ ਉਹ ਰਿਕਵਰ ਹੋ ਜਾਵੇ ਵੀਡੀਓ ਦੁਬਾਰਾ ਨਾ। ਤੇ ਉਹ ਬਾਈ ਮਿਸਟੇਕ ਮੇਰੇ ਤੋਂ ਡਿਲੀਟ ਵੱਜ ਗਈ ਸੀ, ਤੇ ਇਸ ਕਰਕੇ ਦੁਬਾਰਾ ਵੀਡੀਓ ਆਪਾਂ ਅਪਲੋਡ ਨਹੀਂ ਕਰ ਸਕਦੇ। ਵੀਡੀਓ ਤਾਂ ਮੇਰੇ ਕੋਲ ਪਈ ਆ, ਫੇਸਬੁੱਕ ਤੇ ਚੱਲਦੀ ਪਈ ਆ। ਤੇ ਸੈਕੰਡ ਟਾਈਮ ਫਿਰ ਆਪਾਂ ਉਸੇ ਸਥਾਨ ਤੇ ਆਏ ਆ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਮੇਲੇ ਔਰ ਇੱਥੇ ਦੇ ਇਤਿਹਾਸ ਦੇ ਨਾਲ ਜਾਣੂ ਕਰਾਉਂਦੇ ਆ। ਤੇ ਪ੍ਰਾਚੀਨ ਗੁਫਾ ਸਿੱਧ ਬਾਬਾ ਬਾਲਕ ਨਾਥ ਜੀ। ਤੇ ਆਓ ਚੱਲਦੇ ਆ ਜੀ।
ਇਹ ਜਿਹੜਾ ਰਸਤਾ ਇੱਧਰਲੇ ਪਾਸਿਓਂ ਆਪਾਂ ਆਏ ਆ ਨਾ, ਇਹ ਰਸਤਾ ਆ ਰਿਹਾ ਆ ਨੈਣਾ ਦੇਵੀ ਮਾਤਾ ਦੇ ਸਾਈਡ ਤੋਂ। ਜਿੱਧਰ ਨੈਣਾ ਦੇਵੀ ਮਾਤਾ ਦਾ ਮੰਦਿਰ, ਉਸ ਤੋਂ ਜਦੋਂ ਆਪਾਂ ਅੱਗੇ ਆਉਂਦੇ ਆ ਤੇ ਅੱਗੇ ਰੋਪਵੇ ਆ। ਰੋਪਵੇ ਦੇ ਨਾਲੋਂ ਜਿਹਨੂੰ ਤੁਸੀਂ ਮਰਜ਼ੀ ਪੁੱਛ ਸਕਦੇ, ਗਹਿਰੇ ਸਿੱਧ ਜਾਣਾ ਨਾ, ਤੇ ਉਹੀ ਜਿਹੜਾ ਇਹ ਰੋਡ ਕੱਚਾ ਹੀ ਆ ਸਾਰਾ, ਤਕਰੀਬਨ ਕੱਚਾ ਰੋਡ ਆ ਸਾਰਾ। ਟੂ ਵੀਲਰ ਤੇ ਆਉਂਗੇ ਜ਼ਿਆਦਾ ਵਧੀਆ ਆ। ਅਗਰ ਤੁਸੀਂ ਫੋਰ ਵੀਲਰ ਤੇ ਆਉਂਦੇ ਆ, ਅਗਰ ਫੋਰ ਵੀਲਰ ਤੇ ਆਉਂਦੇ ਆ ਤਾਂ ਥੋੜ੍ਹਾ ਜਿਹਾ ਟਾਈਟ ਆ ਰਸਤਾ ਤੇ ਗੱਡੀ ਨੂੰ ਸਕ੍ਰੈਚ ਵੀ ਪੈਣਗੇ ਤੇ ਕਿਤੇ ਕਿਤੇ ਰੋਡ ਗੱਡੀ ਦਾ ਸਾਈਡ ਤੋਂ ਥੋੜ੍ਹਾ ਥੋੜ੍ਹਾ ਕਿਨਾਰੇ ਤੋਂ ਥੱਲੇ ਵੀ ਉਤਰਦਾ, ਕੋਈ ਪੂਰਾ ਪੂਰਾ ਰੋਡ ਆ ਨਾ, ਸਾਵਾਂ ਸਾਵਾਂ ਰੋਡ ਆ ਨਾ। ਤੇ ਆਜੋ ਚੱਲਦੇ ਆ ਜੀ ਤੇ ਕਰਾਉਂਦੇ ਆ ਦਰਸ਼ਨ। ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਪਹਿਲੀ ਵੀਡੀਓ ਦੇਖੀ ਆ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਇੱਥੇ ਪਹੁੰਚਣ ਵਾਲਾ ਤੁਹਾਡਾ ਭਰਾ ਪਹਿਲਾ YouTuber ਆ, ਪਹਿਲਾ ਵਲੌਗਰ ਆ, ਹਨਾ, Great Telecast. ਇੱਥੋਂ ਪਿੰਡ ਚੋਂ ਵੀ ਪਤਾ ਕੀਤਾ ਸੀ, ਇੱਥੇ ਜਿਹੜੇ ਸੰਤ ਰਹਿੰਦੇ ਆ ਉਹਨਾਂ ਨਾਲ ਵੀ ਗੱਲ ਹੋਈ ਸੀ, ਉਹ ਸਾਰੇ ਕਹਿੰਦੇ ਭਾਜੀ ਅੱਗੇ ਇੱਥੇ ਕੋਈ ਨਹੀਂ ਆਇਆ। ਤੇ ਚਲੋ ਇਹ ਮਹਾਰਾਜ ਦੀ ਕਿਰਪਾ ਆ, ਹਨਾ। ਤੇ ਇਦਾਂ ਅੱਗੇ ਤੋਂ ਅੱਗੇ ਕੁਛ ਨਾ ਕੁਛ ਮਿਲਦਾ ਜਾਂਦਾ ਤੇ ਇੰਟਰਕਨੈਕਟਡ ਹੀ ਆ ਸਾਰਾ ਕੁਛ ਨਾ। ਜਿੱਦਾਂ ਇਸ ਸਥਾਨ ਦਾ ਮੈਨੂੰ ਪਹਿਲਾਂ ਨਹੀਂ ਪਤਾ ਸੀਗਾ। ਪਹਿਲਾਂ ਜਿੱਦਾਂ ਮੈਂ ਸੁਰੇਵਾਲ ਆਇਆ ਸੀਗਾ, ਗਾਗੜਾ, ਗਾਗੜਾ ਤੋਂ ਬਾਅਦ ਲਹਿਰੀ ਸਿੱਧ, ਲਹਿਰੀ ਸਿੱਧ ਤੋਂ ਬਾਅਦ ਫਿਰ ਇੱਥੇ ਆਇਆ ਗਹਿਰਾ ਸਿੱਧ। ਤੇ ਲਓ ਜੀ, ਆਪਾਂ ਪਹੁੰਚ ਗਏ। ਥੋੜ੍ਹੀਆਂ ਜਿਹੀਆਂ ਪੌੜੀਆਂ ਥੱਲੇ ਉਤਰ ਕੇ ਤੇ ਇੱਥੇ ਸਥਾਨ ਆ ਜੀ, ਬਾਬਾ ਜੀ ਦੀ ਗੁਫਾ ਆ। ਤੇ ਆਜੋ ਕਰਦੇ ਆ ਦਰਸ਼ਨ ਮੇਲੇ। ਥੋੜ੍ਹੀਆਂ ਹੀ ਪੌੜੀਆਂ ਆ ਤੇ ਉਹ ਸਾਹਮਣੇ ਆ ਮੰਦਿਰ ਦਾ ਬਾਹਰ ਗੇਟ ਬਣਿਆ ਆ, ਉਹ ਉੱਥੇ ਆਪਣਾ ਜਿਹੜਾ ਰੋਡ ਆ ਮੇਨ ਹੈ ਤਾਂ ਕੱਚਾ ਹੀ ਆ, ਪਰ ਆਪਾਂ ਉਹਨੂੰ ਮੇਨ ਕਵਾਂਗੇ, ਬਣ ਜਾਣਾ ਜੀ। ਉਹਦੇ ਤੋਂ ਹੀ ਥੱਲੇ ਪੈਦਲ ਉਤਰ ਕੇ ਪੋਡੇ ਬਣੇ ਆ ਤੇ ਇੱਥੇ ਨੀਚੇ ਮੰਦਿਰ ਆ। ਤੇ ਆਜੋ ਕਰਾਉਂਦੇ ਆ ਦਰਸ਼ਨ ਮੇਲੇ। ਹਾਂਜੀ, ਜੈ ਬਾਬੇ ਦੀ। ਕੀ ਹਾਲ ਆ ਬਾਬਿਓ? ਕੀ ਹਾਲ ਆ ਜੀ? ਜੈ ਬਾਬੇ ਦੀ। ਪਛਾਣ ਲਿਆ?
ਬਹੁਤ ਪਛਾਣ ਲਿਆ।
ਕੀ ਹਾਲ ਆ? ਬਹੁਤ। ਮੈਂ ਡੇਢ ਕੁ ਹਫ਼ਤੇ ਪਹਿਲਾਂ ਵੀ ਗੇੜਾ ਲਾ ਗਿਆ, ਡੇਰਾ ਗੇੜਾ ਲੱਗ ਗਿਆ ਸੀਗਾ।
ਬਹੁਤ ਬਹੁਤ ਅੱਛਾ।
ਤੇ ਆਓ ਪਹਿਲਾਂ ਆਪਾਂ ਦਰਸ਼ਨ ਮੇਲੇ ਕਰੀਏ ਪਹਿਲਾਂ।
Baba ji ਨੇ ਤੁਹਾਨੂੰ ਬੁਲਾਇਆ, ਤੁਹਾਡੇ ਤੇ ਬਹੁਤ ਕਿਰਪਾ ਹੈ ਬਾਬਾ ਜੀ ਦੀ।
ਚਲੋ ਬਾਬਾ ਜੀ ਸਾਰਿਆਂ ਦੀ ਕਿਰਪਾ, ਸਾਰਿਆਂ ਦੀ ਕਿਰਪਾ ਉਹਨਾਂ ਦੀ।
ਬਹੁਤ ਜੁੜੇ ਹੋ।
ਚਲੋ, thank you ਜੀ, thank you. ਇਹ ਇੱਥੇ ਬਾਬਾ ਜੀ ਸੇਵਾ ਕਰਦੇ ਆ, ਇੱਥੇ ਰਹਿੰਦੇ ਆ ਤੇ ਇਹਨਾਂ ਬਾਰੇ ਵੀ ਬਾਅਦ ਚ ਦੱਸਦੇ ਆ। ਤੇ ਆਜੋ ਪਹਿਲਾਂ ਜਦੋਂ ਆਪਾਂ ਮੰਦਿਰ ਤੇ ਪਹੁੰਚਦੇ ਆ ਤਾਂ ਪਹਿਲਾਂ ਜਿਹੜਾ ਮੰਦਿਰ ਆ ਉਹਨਾਂ ਬਾਰੇ ਦੱਸਿਓ ਜੀ, ਆਓ ਦੱਸੋ। ਤੇ ਇਹ ਗੁੱਗਾ ਪੀਰ ਜੀ।
ਇਹ ਗੁੱਗਾ ਜਾਹਰ ਪੀਰ ਬਾਬਾ।
ਅੱਛਾ ਜੀ।
ਇਹ हाँ जी, ਭਰਥਰੀ ਬਾਬਾ ਜੀ।
ਭਰਥੀਨਾਥ ਜੀ। ਜੀ, ਜੀ, ਜੀ।
हाँ जी, ये ਗੁੱਗਾ ਪਰਿਵਾਰ ਹੈ।
ਇਹ ਗੁੱਗਾ ਪਰਿਵਾਰ ਹੈ ਨਾ ਜੀ?
हाँ जी।
ਤੇ ਇਹ ਮੰਦਿਰ ਤੁਸੀਂ ਹੁਣ ਸਥਾਪਿਤ ਕੀਤਾ ਇੱਥੇ?
हाँ जी, हाँ जी, ਪੁਰਾਣੀਆਂ ਮੂਰਤੀਆਂ ਵੀ ਹੈ ਇੱਧਰ।
ਜੀ, ਜੀ, ਚਲੋ ਆਓ ਹੁਣ ਆਪਾਂ ਚੱਲਦੇ ਹਾਂ ਗੁਫਾ ਤੇ।
ਮੂਰਤੀਆਂ ਵੀ ਹੈ।
ਜੀ, ਜੀ। ਹਾਂਜੀ, ਜੈ ਬਾਬਾ ਜੀ ਦੀ। ਕੀ ਹਾਲ ਆ ਬਾਬਿਓ?
ਹੋਰ ਠੀਕ ਠਾਕ ਜੀ? ਚਲੋ ਬਹੁਤ ਵਧੀਆ। ਤੇ ਉਦਣ ਤਾਂ ਇੱਥੇ ਪੂਰਾ ਪੰਡਾਲ ਲੱਗਾ ਹੋਇਆ ਸੀਗਾ ਨਾ?
ਇਹ ਪ੍ਰਾਚੀਨ ਪਿਛਲੀਆਂ ਸਿਲਾਂ ਹੈ।
ਹਾਂਜੀ।
ਇਹ ਪਿਛਲੀਆਂ ਸਿਲਾਂ ਨਾ ਜੋ ਪੁਰਾਣੇ ਬਜ਼ੁਰਗਾਂ ਦੀਆਂ।
ਹਾਂ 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 ਹਾਂ।
ਇਹ ਹੈ ਪ੍ਰਾਚੀਨ ਮੂਰਤੀਆਂ ਵੀ ਹੈ।
ਪ੍ਰਾਚੀਨ ਮੂਰਤੀਆਂ ਆ। ਚਲੋ ਆਜੋ, ਪਹਿਲਾਂ ਆਪਾਂ ਗੁਫਾ ਦੇ ਦਰਸ਼ਨ ਕਰਦੇ ਆਂ, ਆਜੋ। ਤੇ ਇਹ ਆ ਜੀ ਉਹ ਬਾਬਾ ਜੀ ਦੀ ਪ੍ਰਾਚੀਨ ਗੁਫਾ, ਜਿੱਥੇ ਬਾਬਾ ਬਾਲਕ ਨਾਥ ਜੀ ਜਦੋਂ ਜੂਨਾਗੜ੍ਹ ਤੋਂ ਆਏ ਸੀ, ਉਦੋਂ ਇੱਥੇ ਵਿਸ਼ਰਾਮ ਕੀਤਾ ਜੀ ਇਸ ਗੁਫਾ ਦੇ ਵਿੱਚ।
ਹਾਂਜੀ ਹਾਂਜੀ।
ਜਾ ਕੀ ਬਾਤ ਹੈ ਜੀ, ਕੀ ਬਾਤ ਹੈ, ਵਾਹ ਜੀ ਵਾਹ। ਵਾਹ, ਕੀ ਬਾਤ ਹੈ।
ਇਹ ਪ੍ਰਾਚੀਨ ਮੂਰਤੀ ਹੈ ਪੁਰਾਣੀ ਬਜ਼ੁਰਗਾਂ ਦੀ ਇੱਕ।
ਅੱਛਾ ਜੀ।
ਤੇ ਜੋ ਇਹ ਹੈ, ਇਹ ਨਵੀਂ ਸਥਾਪਿਤ ਕੀ ਗਈ ਹੈ।
ਜੀ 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 ਪ੍ਰਾਚੀਨ ਕੋ ਜੀ, ਪ੍ਰਾਚੀਨ ਮੂਰਤੀ ਹੈ ਬਾਬਾ ਜੀ ਕੀ ਨਾ?
ਇਹ ਪ੍ਰਾਚੀਨੀ ਹੈ। ਇਹ ਪ੍ਰਾਚੀਨੀ ਮੂਰਤੀ ਹੈ।
ਜੀ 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 ਜੀ।
ਠੀਕ ਹੈ ਨਾ ਜੀ? ਤੇ ਇੱਕ ਇਹ ਹੈ, ਇਹ ਵੀ ਮੂਰਤੀ ਪ੍ਰਾਚੀਨੀ ਹੈ ਇੱਕ ਜੋ ਬਣਾਈ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਹੈ ਜੀ?
ਜੀ ਜੀ। ਅੱਛਾ ਬਾਬਾ ਜੀ, ਇੱਥੇ ਦੇ ਇਤਿਹਾਸ ਬਾਰੇ ਮੈਂ ਅੱਗੇ ਵੀ ਜਾਣੂ ਕਰਵਾਇਆ ਸੀ। ਬੈਠੋ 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 ਬੈਠੋ। ਅੱਗੇ ਵੀ ਮੈਂ ਜਾਣੂ ਕਰਵਾਇਆ ਸੀ ਤੇ ਕੁਝ ਗੱਲਾਂ ਰਹਿ ਗਈਆਂ ਸੀਗੀਆਂ। ਇੱਥੇ ਆਓ, ਇੱਥੇ ਲੱਗੇ ਆਓ। ਕੁਝ ਗੱਲਾਂ ਰਹਿ ਗਈਆਂ ਸੀਗੀਆਂ।
ਹਾਂਜੀ ਹਾਂ।
ਹਨਾ, ਆਪਾਂ ਉਹ ਵੀ ਵਿਸਥਾਰ ਪੂਰਵਕ ਅੱਜ ਗੱਲਾਂ ਜਾਣਦੇ ਹਾਂ ਗੁਫਾ ਬਾਰੇ।
ਬਿਲਕੁਲ।
ਤੇ ਤੁਸੀਂ ਸਾਨੂੰ ਦੱਸਣੀਆਂ ਆ।
ਦੇਖੋ ਜੀ।
ਹਾਂਜੀ, ਤੇ ਗੁਫਾ ਦੇ ਅੰਦਰ ਆ ਕੇ ਵੀਡੀਓ ਬਣਾਉਣ ਵਾਲਾ ਪਹਿਲਾ ਬਲੌਗਰ, ਪਹਿਲਾ ਯੂਟਿਊਬਰ। ਅੱਗੇ ਤੁਹਾਨੂੰ ਕੋਈ ਵੀਡੀਓ ਬਣਾਉਣ ਆਇਆ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਆਇਆ ਇੱਧਰ।
ਚਲੋ, ਕਿਰਪਾ ਪੌਣਾ ਹਰੀ ਦੀ ਤੇ ਬਾਬਾ ਜੀ ਨੇ ਸਾਨੂੰ ਇਹ ਸੇਵਾ ਬਖਸ਼ੀ ਆ। ਤੇ ਵੀਡੀਓ ਦੇਖ ਕੇ ਬਹੁਤ ਜਣੇ ਆਉਣਗੇ ਹੁਣ। ਪਹਿਲੀ ਵੀਡੀਓ ਦੇਖ ਕੇ ਮੈਨੂੰ ਬੜੇ ਕਮੈਂਟ ਆਏ, ਪਰ ਉਹਦੇ ਵਿੱਚ ਪ੍ਰੋਪਰ ਰਸਤਾ ਨਹੀਂ ਸੀਗਾ ਤੇ ਹੁਣ ਰਸਤਾ ਦੱਸ ਦੇਣਾ ਆਪਾਂ ਇਹਦੇ ਵਿੱਚ ਸਾਰੇ ਹੀ। ਤੇ ਇਹ ਜਿਹੜੀ ਸੜਕ ਆ, ਸੜਕ ਬਾਰੇ ਵੀ ਆਪਾਂ ਦੱਸ ਦੇਣਾ ਵੀ ਇਹ ਸੜਕ ਵੀ ਬਾਬਾ ਪੌਣਾ ਹਰੀ ਨੇ ਜਲਦੀ ਮੇਰੇ ਹਿਸਾਬ ਨਾਲ ਬਣ ਜਾਣੀ ਆ, ਹਨਾ?
ਬਹੁਤ।
ਹਾਂਜੀ ਹਾਂਜੀ। ਤੇ ਹਾਂਜੀ, ਤੁਸੀਂ ਦੱਸਿਆ ਸੀ ਵੀ ਇੱਥੇ ਦਾ ਇੱਕ ਇਤਿਹਾਸ, ਜਿਹੜਾ ਇਤਿਹਾਸ ਬਾਰੇ ਦੱਸੋ ਮਾੜਾ ਜਿਹਾ ਪਹਿਲਾਂ ਤਾਂ।
इतिहास ऐसा है कि यहाँ से लहड़ी 7 किलोमीटर है, 7 किलोमीटर।
7 ਕਿਲੋਮੀਟਰ ਆ।
ये गुफा वहां तक जाती है।
ਹਾਂ।
ते प्राचीन जो हमारे बुजुर्ग थे, वो ये बताते थे भी यहाँ से एक शेलू गायब हो गया था।
ਆ ਸ਼ੇਲੂ ਗਾਇਬ ਹੋ ਗਿਆ ਸੀਗਾ।
ते वो 2-3 महीने, 4 महीने बाद लहड़ी सिद्ध जो है ना, वो भी इसके साथ का ही है।
ਹਾਂਜੀ ਹਾਂਜੀ ਹਾਂਜੀ। ਉਹ 20 ਫੁੱਟ ਉੱਚੀ ਆ ਜੀ, ਉਹ 20 ਫੁੱਟ ਉੱਚੀ ਆ, ਪੌੜੀ ਲੱਗੀ ਹੋਈ ਆ ਉਧਰ ਦੀ।
ਉਹਦੇ ਉੱਤੇ ਜਾਣਾ ਉਹਨਾਂ ਨੇ ਵਰਜਿਤ ਕਰ ਦਿੱਤਾ ਆ, ਕਿਉਂਕਿ ਥੱਲੇ ਬਾਬਾ ਜੀ ਦਾ ਦਰਬਾਰ ਬਣ ਗਿਆ, ਮੰਦਿਰ ਬਣ ਗਿਆ। ਉਹ ਕਹਿੰਦੇ ਜਦੋਂ ਉਸ ਲੈਵਲ ਤੇ ਜਿਹੜੇ ਸਾਡੇ ਪੈਰ ਲੱਗਦੇ ਆ, ਉਹਨੂੰ ਬੰਦ ਕਰਤਾ।
फिर वो शेलू यहाँ से लोप हुआ हुआ वहाँ निकला था।
वहां निकला था।
हाँ जी।
ये तो क्लियर है जी, क्योंकि उस तरफ से भी वो बोलते हैं भी वो जहाँ पे संत रहते थे ना वहां पे, वो जब बोलते थे भी हम नैना देवी मत्था टेकने जाते हैं, जाना है।
हाँ जी। हाँ जी।
ਵੀ ਅਸੀਂ ਜਦੋਂ ਮੱਥਾ ਟੇਕਣ ਜਾਣਾ ਨੈਣਾ ਦੇਵੀ ਮਾਤਾ ਦੇ, ਕਹਿੰਦੇ ਵੀ ਉਹਨਾਂ ਨੂੰ ਗੁਫਾ ਤੱਕ ਜਾਂਦੇ ਦੇਖਦੇ ਸੀ, ਅੱਗੇ ਜਾ ਕੇ ਨਹੀਂ ਪਤਾ ਲੱਗਦਾ ਸੀ, ਜੋ ਉਹਨਾਂ ਨੇ ਦੱਸਿਆ ਮੈਨੂੰ ਲਹਿੜੀ ਵਾਲੇ ਬਾਬੇ ਦੇ। ਤੇ ਉਹ ਗੁਫਾ ਇੱਥੇ ਨਿਕਲਦੀ ਕਿਤੇ ਨਾ ਕਿਤੇ ਜਾ ਕੇ, ਤੇ ਉਹ ਫਿਰ ਇੰਟਰਕਨੈਕਟਡ ਹੋ ਗਈ। ਉਹ ਇਹ ਸਥਾਨ ਹੈ, ਇੱਥੋਂ ਨੈਣਾ ਦੇਵੀ ਮਾਤਾ ਵੀ ਲੱਗ ਗਈ ਆ।
नैना देवी भी ਲੱਗ ਗਈ।
ਹੈ ਨਾ? ਤੇ ਇਹਦਾ ਮਤਲਬ ਇਹ ਬਹੁਤ ਗਹਿਰੀ ਆ, ਬਹੁਤ ਜ਼ਿਆਦਾ ਗਹਿਰੀ ਆ। ਤੇ ਦੂਜੀ ਗੱਲ ਮੈਂ ਇਤਿਹਾਸ ਵਿੱਚ ਇੱਕ ਹੋਰ ਸੁਣੀ ਆ, ਇੱਥੇ ਪਿੰਡ ਚੋਂ ਸੁਣੀ ਸੀ, ਮੈਂ ਤੁਹਾਡੇ ਕੋਲੋਂ ਵੀ ਸੁਣੀ ਆ, ਬਈ ਇੱਕ ਸ਼ਿਕਾਰੀ ਬਾਰੇ ਵੀ ਤੁਸੀਂ ਕੋਈ ਗੱਲ ਕਰ ਰਹੇ ਸੀਗੇ।
हाँ जी, हाँ जी।
ਉਹ ਕੀ ਸੀਗਾ?
वो शिकारी शिकार में आया था।
ਅੱਛਾ ਜੀ।
ਇੱਥੇ ਜੋ ਸਹਿਲ ਬੋਲਦੇ ਸਾਡੇ ਦੇ।
ਸਹਿ ਬੋਲਦੇ, ਸਹਿ।
ਸ਼ਾਇਦ ਜਾਨਵਰ।
ਹਾਂਜੀ, ਜਾਨਵਰ।
ਸਵਾਈਆਂ ਨਹੀਂ ਇਹਨੂੰ।
ਅੱਛਾ, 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 ਅੱਛਾ।
वो सैल इधर इस गुफा में आ गई।
ਅੱਛਾ ਜੀ।
वो शिकारी भी इस गुफा में आ गया था।
ਅੱਛਾ ਜੀ, ਅੱਛਾ, ਉਹ ਇੱਧਰ ਲੁਕ ਗਈ ਗੁਫਾ ਜਾ ਕੇ।
हाँ, इस लुक गई थी।
ਅੱਛਾ ਜੀ।
फिर आगे उसको ये ऐसे लगा जैसे पौणाहारी जी बैठे हैं।
ਅੱਛਾ, ਅੰਦਰ ਜਾ ਕੇ, ਗੁਫਾ ਦੇ ਅੰਦਰ ਜਾ ਕੇ।
गुफा में।
ਉਹ ਸ਼ਿਕਾਰੀ ਨੂੰ।
हाँ, शिकारी को दर्शन हुए।
ਅੱਛਾ, ਬਾਬਾ ਜੀ ਦੇ।
हाँ, ਬਾਬਾ ਜੀ ਦੇ, ਪੌਣਾਹਾਰੀ ਦੇ।
ਅੱਛਾ ਜੀ।
उसने शिकारी ਨੂੰ ये वचन किए भई तू पाप करना छोड़ दे।
ਬਾਬਾ ਜੀ ਨੇ?
हाँ, बाबा जी के वचन है। ते तू आस करके आया तो एक ले जा, उसके साथ बहुत सह थी जब।
ਅਰੇ ਵਾਹ ਜੀ ਵਾਹ।
ते उसने प्रणाम किया, बाबा जी तेरे दर्शन हो गए। ਤੇ ਹੁਣ ਇਹਤੇ ਅੱਗੇ क्या चाहिए?
ਜੀ, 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 ਜੀ।
ਐਸਾ ਵੀ ਸੁਣ ਅਸੀਂ ਸਾਡੇ
ਇਹ ਵੀ ਸੁਣਨ ਚ ਹੈਗਾ। ਇਹ ਵੀ ਦੱਸਿਆ ਕਹਿੰਦੇ ਵੀ ਅੱਗੇ ਜਾ ਕੇ ਜੋ ਸੁਣਨ ਚ ਆਇਆ, ਇਹ ਖੁੱਲ ਜਾਂਦੀ ਆ ਬਹੁਤ ਗੁਫਾ ਅੰਦਰ ਜਾ ਕੇ।
ਹਾਂ ਜੀ।
ਅੰਦਰ ਜਾ ਕੇ ਬਹੁਤ ਖੁੱਲ ਜਾਂਦੀ ਹੈ ਨਾ।
ਹਾਂ ਜੀ।
ਤੇ ਚਲੋ ਇਹ
है, क्योंकि बच्चे चल जाते थे आगे।
ਅੱਛਾ, ਅੱਗੇ ਉਹ ਬੰਦ ਕਰ ਦਿੱਤੀ, ਬੱਚੇ ਅੱਗੇ ਚਲੇ ਜਾਂਦੇ ਸੀਗੇ, ਤਾਂ ਮੰਦਰ ਬਣਾਤਾ।
इतनी गुफा थी आगे भी ये।
ਅੱਛਾ ਜੀ, ਅੱਛਾ ਜੀ।
आगे बच्चे चल जाते थे तो इन्होंने, गांव वासियों ने बोले, बच्चे गायब हो जाएंगे।
ਜੀ, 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 ਜੀ। ਯਾਨੀ ਇਦਾਂ ਸੀਗਾ ਵੀ ਜਿੱਦਾਂ ਮੰਨ ਲਓ ਬੱਚੇ ਅੰਦਰ ਜਾਣ ਲੱਗ ਪਏ, ਬੱਚੇ ਗਾਇਬ ਨਾ ਹੋ, ਇਹਨਾਂ ਨੇ ਮੂਹਰੇ ਮੰਦਿਰ ਦੀ ਸਥਾਪਨਾ ਕਰਾਤੀ ਇਹਨਾਂ ਨੇ।
ਹਾਂ।
ਮੰਦਿਰ ਦੀ ਸਥਾਪਨਾ ਕਰਾਤੀ।
ਇਹ ਪਹਿਲੇ ਉੱਪਰ ਥਾ।
ਹਾਂ, ਹਾਂ, ਪਹਿਲਾਂ ਉੱਪਰ ਸੀਗਾ।
ਉੱਪਰ ਹੀ ਥਾ ਗੁਫਾ।
ਵੀ ਹੁਣ ਬੱਚੇ ਨਹੀਂ ਅੱਗੇ ਜਾ ਸਕਦੇ। ਹਾਂਜੀ, ਤੇ ਤਾਂ ਬਾਬਾ ਜੀ ਕਿਹੜੇ ਪਿੰਡ ਗਏ ਸੀ ਪਹਿਲਾਂ ਗੁਫਾ ਦੱਸਿਆ ਸੀ?
ਜਨੋਲ ਪਿੰਡ ਜੀ।
ਜਨੋਲ?
ਹਾਂਜੀ।
ਇਹ ਕਿੱਥੇ ਕੁ ਪੈਂਦਾ?
ਇਹ ਨਾਲ ਹੀ।
4-3 ਕਿਲੋਮੀਟਰ ਹੈ ਜੀ।
ਪੰਡਤਾਂ ਦਾ।
ਪੰਡਤਾਂ ਦਾ ਪਿੰਡ ਹੈ।
ਅੱਛਾ, ਜਨੋਲ।
ਹਾਂ, ਜਨੋਲ।
ਅੱਛਾ, ਤੇ ਕੀ ਉੱਥੇ ਦਾ ਇਤਿਹਾਸ ਸੀਗਾ ਜੀ?
ਉੱਥੇ ਗੁਫਾ ਹੀ ਹੁੰਦੀ, ਉੱਥੇ ਵੀ ਗੁਫਾ।
ਅੱਛਾ, ਬਾਬਾ ਜੀ ਦੀ ਗੁਫਾ ਉੱਥੇ ਵੀ ਹੈਗੀ ਆ?
ਉੱਥੇ ਵੀ ਹੈਗੀ ਹੈ ਗੁਫਾ।
ਅੱਛਾ ਜੀ।
ਉੱਥੇ ਛੋਟੇ ਜਿਹੇ ਬੱਚੇ ਬਣ ਕੇ ਘੁੰਮਦੇ ਸੀ।
ਬਾਬਾ ਜੀ।
ਬਾਬਾ ਜੀ ਛੋਟੇ ਜਿਹੇ ਬਾਲਕ ਰੂਪ ਚ ਘੁੰਮਦੇ ਸੀ।
ਅੱਛਾ ਜੀ। ਉਸ ਪਿੰਡ ਦੇ ਵਿੱਚ?
ਉਸ ਪਿੰਡ ਦੇ ਵਿੱਚ।
ਅੱਛਾ ਜੀ।
ਔਰ ਉਸ ਪਿੰਡ ਵਾਲਿਆਂ ਨੇ, ਕਿਸੇ ਸਿਆਣੇ ਬਜ਼ੁਰਗ ਨੇ ਬੋਲਤਾ ਵੀ ਬਾਬਾ ਜੀ, ਤੁਸੀਂ ਹੈ ਕੌਣ ਹੈ, ਕਿੱਥੇ ਹੈ?
ਅੱਛਾ ਜੀ।
ਉਹ ਕਰੋਧ ਚ ਆ ਗਏ, ਉੱਥੇ ਆ ਕੇ ਫਿਰ ਇੱਥੇ ਵਾਸ ਕੀਤਾ ਸੀ ਇਹਨੇ।
ਯਾਨੀ ਬਜ਼ੁਰਗਾਂ ਨੇ ਉਹਨਾਂ ਨੂੰ ਮਤਲਬ ਪੁੱਛ ਲਿਆ।
ਹਾਂਜੀ।
ਇਸ ਗੱਲੋਂ ਕਰੋਧ ਚ ਆ ਗਏ।
ਕਰੋਧ ਚ ਆ ਗਏ ਸੀ ਉਹ।
ਅੱਛਾ ਜੀ।
ਤੁਸੀਂ ਕੌਣ ਘੁੰਮਦੇ ਇੱਥੇ, ਕੌਣ ਹੈ ਤੁਸੀਂ?
ਅੱਛਾ ਜੀ।
ਫਿਰ ਇੱਥੇ ਇਸ ਗੁਫਾ 'ਚ ਉਹਨੇ ਸਥਾਨ ਲਿਆ, ਫਿਰ ਇਸ ਗੁਫਾ 'ਚ
ਆ ਗਏ ਥੇ ਨਾ।
ਉਸ ਤੋਂ ਬਾਅਦ ਫਿਰ ਬਾਬੇ ਨੇ ਇੱਥੇ ਸਥਾਨ ਲਿਆ।
ਇੱਥੇ ਸਥਾਨ ਲਿਆ ਜੀ।
ਇਹ ਅਚਾਨਕ ਗੁਫਾ ਬਣੀ ਹੈ।
ਅੱਛਾ ਜੀ, ਠੀਕ ਹੈ।
ਫਿਰ ਸਾਡੇ ਬਜ਼ੁਰਗ ਦੱਸਦੇ ਸੀ ਵੀ ਇੱਥੇ ਦੇ ਛੇਲੂ ਗਿਆ ਥਾ ਤੇ ਲਹਿੜੀ ਵਾਲੇ ਸਿੱਧ ਜਾ ਕੇ ਨਿਕਲਿਆ।
ਹਨਾ? ਤੇ ਉਹ ਜਿਹੜਾ ਪਿੰਡ ਆ, ਉਹ ਪਿੰਡ ਦੇ ਬੰਦੇ ਫਿਰ ਇੱਥੇ ਵੀ ਆਉਂਦੇ ਦਰਸ਼ਨ ਮੇਲੇ ਕਰਨ?
ਕੁਲਜ ਉਹਨਾਂ ਦੀ ਹੈ ਜੀ ਇਹ।
ਅੱਛਾ, ਉਹਨਾਂ ਦੇ।
ਕੁਲਜ ਉਹਨਾਂ ਦੀ ਹੈ।
ਅੱਛਾ, ਉਹਨਾਂ ਦੀ ਹੈ।
ਉਹਨਾਂ ਦੀ ਕੁਲਜ ਹੈ।
ਉੱਥੇ ਵੀ ਗੁਫਾ ਹੈਗੀ ਆ?
ਹਾਂ, ਗੁਫਾ ਹੈਗੀ ਹੈ।
ਇਹ ਇਤਿਹਾਸ ਦਾ ਉੱਥੇ ਵੀ ਪਿੰਡ 'ਚ ਪਤਾ ਆ?
ਹਾਂਜੀ, ਸਾਰਿਆਂ ਨੂੰ ਪਤਾ ਹੈ।
ਸਾਰਿਆਂ ਨੂੰ ਪਤਾ ਹੈ। ਯਾਨੀ ਬਾਬਾ ਜੀ ਜਦੋਂ ਜੂਨਾਗੜ੍ਹ ਤੋਂ ਆਏ ਆ, ਵਿਸ਼ਰਾਮ ਕਰਨ ਲਈ ਉੱਥੇ ਰੁਕੇ ਪਹਿਲਾਂ।
ਰੁਕੇ ਸੀ।
ਫਿਰ ਉਹਨਾਂ ਤੋਂ ਜਾਂ ਕਹਿ ਲਓ ਵੀ ਬਜ਼ੁਰਗਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ, ਉਹ ਫਿਰ ਗੁੱਸੇ 'ਚ ਇੱਥੇ ਆ ਗਏ, ਕਰੋਧ 'ਚ ਆ ਗਏ ਆ।
ਕਰੋਧ 'ਚ ਆ ਗਏ।
ਫਿਰ ਇਸ ਜਗ੍ਹਾ ਤੇ ਆਏ ਆ। ਫਿਰ ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਸਥਾਨ ਲਿਆ। ਫਿਰ ਇੱਥੇ ਭਗਤੀ ਵੀ ਕੀਤੀ ਕਹਿੰਦੇ ਉਹਨਾਂ ਨੇ ਨਾ।
ਹਾਂਜੀ, ਭਗਤੀ ਕੀਤੀ।
ਹਨਾ? ਇਸ ਤੋਂ ਬਾਅਦ ਫਿਰ ਅੱਗੇ ਗਏ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਉਹਨਾਂ ਦੇ ਰਾਹ ਦੇ ਪੜਾਅ ਸੀਗੇ ਨਾ।
ਹਾਂਜੀ।
ਤੇ ਬਹੁਤ ਵਧੀਆ ਜੀ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਉਹ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਪਤਾ ਲੱਗਾ। ਤੁਹਾਡਾ ਪਿੰਡ ਇਹੀ ਆ?
ਹਾਂਜੀ।
ਕੀ ਨਾਮ ਆਪਣਾ?
ਸਰਨ ਪਿੰਡ ਦਾ ਜੀ, ਸਤਪਾਲ ਨਾਮ ਹੈ ਮੇਰਾ।
ਸਤਪਾਲ ਜੀ। ਤੁਹਾਡਾ ਜੀ?
ਹੁਸ਼ਿਆਰ ਸਿੰਘ ਜੀ।
ਹੁਸ਼ਿਆਰ ਸਿੰਘ ਜੀ। ਤੇ ਤੁਹਾਡਾ ਜੀ?
ਮੇਰਾ ਪੰਡਿਤ ਜੀ। ਨਾਮ ਹੈ ਮਦਨ ਬਾਬਾ।
ਮਦਨ ਬਾਬਾ, ਕਿਆ ਬਾਤ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਅੱਛਾ ਲੱਗਾ ਜੀ। ਮੈਂ ਦੂਜੀ ਵਾਰੀ ਆ ਗਿਆ ਇੱਥੇ।
ਚਲੋ, ਬਹੁਤ ਵਧੀਆ।
ਪਹਿਲੀ ਵਾਰੀ ਮੈਂ
ये गहरा जंगल पड़ता है सारा ही।
ਨਾਂ ਹੀ ਗਹਿਰਾ ਸਿੱਧ ਆ, ਗੁਫਾ ਵੀ ਗਹਿਰੀ ਆ। ਦੇਖੋ, ਗੁਫਾ ਵੀ ਗਹਿਰੀ ਆ।
हाँ जी।
ਤੇ ਜੰਗਲ ਵੀ ਗਹਿਰਾ ਆ ਤੇ ਹੈ ਵੀ ਗਹਿਰਾਈ 'ਚ ਆ।
हाँ, गहरा जंगल सारा।
ਕਿੰਨੇ ਗੱਗੇ ਕਿੰਨੇ ਰਲ ਗਏ?
हाँ जी, हाँ।
ਇੱਕ ਗਹਿਰੇ ਵਾਲਾ ਸਿੱਧ, ਇੱਕ ਗਹਿਰੀ ਗੁਫਾ, ਇੱਕ ਗਹਿਰਾ ਜੰਗਲ ਤੇ ਇੱਕ ਗਹਿਰਾਈ।
ये तो
ਗਹਿਰਾਈ ਹੈ, ऊपर से देखो, नीचे देखो, नीचे और खाई है, सेंटर में है। ਠੀਕ ਹੈ ਨਾ ਜੀ? ਇਹ ਤਾਂ ਰਸਤੇ ਹੁਣ ਬਣੇ ਆ, ਜਦੋਂ ਬਾਬਾ ਜੀ ਆਏ ਉਦੋਂ ਰਸਤੇ ਥੋੜ੍ਹੀ ਸੀਗੇ।
ਨਾ ਜੀ।
ਹਨਾ? ਇਹ ਜਿਹੜੀ ਸਹੀ ਲੰਬਾਈ ਦੱਸੀ ਜਾਂਦੀ ਆ, ਕਹਿੰਦੇ 13 ਤੋਂ 15 ਕਿਲੋਮੀਟਰ ਲੰਬਾਈ ਆ।
ਹਾਂ ਜੀ।
ਸਿੱਧੀ ਜਿਹੜੀ ਆ ਘੱਟ ਆ, ਜਦੋਂ ਵਿੱਚ ਦੀ ਜਾਂਦੀ ਆ ਇਹ ਜ਼ਿਆਦਾ ਆ। ਹਨਾ, ਜੋ ਦੱਸਿਆ ਗਿਆ ਇਹਨਾਂ ਨੇ। ਔਰ ਉਧਰਲੇ ਪੰਡਤ ਜਿਹੜੇ ਆ, ਲਹਿੜੀ ਵਾਲੇ ਬਾਬੇ ਵਾਲੀ ਸਾਈਡ, ਉਹ ਪੰਡਤ ਨੰਗਲ ਤੋਂ ਆ। ਮੈਂ ਉਹਨਾਂ ਦੇ ਘਰ ਵੀ ਜਾ ਕੇ ਆਇਆ। ਮੈਂ ਪਿੱਛੇ 2 ਕੁ ਹਫ਼ਤੇ ਪਹਿਲਾਂ ਮੈਨੂੰ ਮਿਲੇ ਨੰਗਲ, ਕਹਿੰਦੇ ਨਹੀਂ ਵੀ ਘਰ ਜਾਣਾ ਸਰਦਾਰ ਜੀ, ਘਰ ਜਾ ਕੇ ਆਏ, ਉਹਨਾਂ ਦੇ ਚਾਹ ਪਾਣੀ ਪੀ ਕੇ ਆਏ ਆ। ਤੇ ਉਹਨਾਂ ਨੇ ਦੱਸਿਆ ਸੀ, ਉਹਨਾਂ ਦੇ ਕੋਲ ਉਹ ਜਿਹੜਾ ਪ੍ਰਮਾਣ ਆ ਨਾ, ਉਹ ਇੱਥੇ ਬਿਲਾਸਪੁਰ ਦਾ ਕੋਈ ਰਾਜਾ ਸੀਗਾ ਇੱਧਰ, ਉਹ ਮੰਦਿਰ ਉਹਨਾਂ ਨੇ ਬਣਾਇਆ ਉਹ ਬਾਬਾ ਜੀ ਦਾ। ਉਹ ਪੂਰੀ ਹਿਸਟਰੀ ਮੈਂ ਉਸ ਵੀਡੀਓ 'ਚ ਦੱਸੀ ਹੋਈ ਆ, ਉਹ ਕਿੱਦਾਂ ਕਿੱਦਾਂ ਉਹਨਾਂ ਨੇ ਬਣਾਇਆ। ਤੇ ਉਹ ਕਹਿੰਦੇ ਵੀ ਇੱਥੇ ਦਾ ਪ੍ਰਮਾਣ ਜਿਹੜਾ ਸਾਡਾ ਰਿਟਨ ਦੇ ਵਿੱਚ ਪਿਆ ਸਾਡੇ ਕੋਲ, ਉਹਨਾਂ ਨੇ ਵੀਡੀਓ 'ਚ ਕਿਹਾ, ਉਹ ਮੈਂ ਵੀਡੀਓ ਪਾਈ ਹੋਈ ਆ।
उस राजे का नाम था नंद चंद।
ਨੰਦ ਚੰਦ ਸੀ?
ਨੰਦ ਚੰਦ।
ਹਾਂ, ਮੈਂ ਉਸ ਵੀਡੀਓ 'ਚ ਦੱਸਿਆ ਹੋਇਆ ਸਾਰਾ, ਉਸ ਵਲੌਗ 'ਚ ਪਾਇਆ ਹੋਇਆ ਆ। ਤੇ ਬਹੁਤ ਵਧੀਆ ਜੀ। ਔਰ ਦੂਜੀ ਵਾਰੀ ਆਇਆ, ਅੱਜ ਫੇਰ ਇਦਾਂ ਲੱਗਦਾ ਵੀ ਸ਼ਾਇਦ ਮੈਂ ਪਹਿਲੀ ਵਾਰੀ ਆਇਆ। ਆਨੰਦ ਆਉਂਦਾ ਜੀ, ਹਨਾ। ਮੈਂ ਦੇਖੋ ਜੀ, ਇੱਕ ਗੱਲ ਮੈਂ ਹੋਰ ਜਦੋਂ ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਆ, ਇਹ ਹੇਮਕੁੰਟ ਸਾਹਿਬ ਗਏ ਕਦੀ?
ਹਾਂ, ਹਾਂ।
ਔਰ ਜਦੋਂ ਉੱਥੇ ਕਪਾਟ ਖੁੱਲਦੇ ਆ ਨਾ, ਤਾਂ ਮੈਂ ਉਸ ਦਿਨ ਹੇਮਕੁੰਟ ਸਾਹਿਬ ਆਉਂਦਾ।
ਵਾਹ ਰੇ ਵਾਹ।
ਜਿੱਦਣ ਬਦਰੀਨਾਥ ਜੀ ਕਪਾਟ ਖੁੱਲਤੇ ਆ।
ਹੈ। ਸੰਤਾਂ ਦੀ ਤੁਹਾਡੀ ਹੈ।
ਨਹੀਂ, ਜਿੱਦਣ ਬਦਰੀਨਾਥ ਜੀ ਕਪਾਟ ਖੁੱਲਦੇ ਆ, ਉਦਣ ਬਦਰੀਨਾਥ ਜੀ ਹੁੰਦਾ।
ਹਾਂਜੀ। ਬਹੁਤ।
ਜਿੱਦਣ ਕੇਦਾਰਨਾਥ ਜੀ ਕਪਾਟ ਖੁੱਲਦੇ ਆ, ਉਦਣ ਕੇਦਾਰਨਾਥ ਜੀ ਹੁੰਦਾ। ਹੁਣ ਚੱਲਾਂ ਜੂਨਾ ਅਖਾੜੇ।
ਅੱਛਾ, ਜੂਨਾ ਅਖਾੜੇ।
ਜੂਨਾ ਅਖਾੜਾ ਗਏ ਕਭੀ?
ਹਾਂ।
ਗੁਜਰਾਤ, ਜੂਨਾਗੜ੍ਹ। ਮੈਂ ਗਿਆ ਉੱਥੇ, ਪਹਿਲਾਂ ਸੋਮਨਾਥ ਜੀ ਦਾ ਮੰਦਿਰ ਹੈਗਾ।
ਬਾਬਾ ਗਿਰੀਨਾਰ ਹੈ, 9999 ਪੌੜੀ ਹੈ।
ਬਾਬਾ ਜੀ ਦਾ ਜਨਮ ਸਥਾਨ ਉੱਥੇ ਹੈ।
ਗਿਰੀਨਾਰ।
ਗੁਰੂ ਦੱਤਾਤਰੇਯ ਜੀ ਦਾ ਸਥਾਨ ਆ। हाँ। गुरु दत्तात्रेय जी को जो साउथ वाले हैं ना, वो दत्तात्रेय बोलते हैं।
दत्तात्रेय।
दत्तात्रेय, वो साउथ के बहुत आते हैं वहां पे।
द्वारका भी साथ ही है उसके।
ਦਵਾਰਕਾ ਵੀ ਨਾਲ ਹੀ ਆ।
ਹਾਂ।
ਜੀ, ਬੜਾ ਕੁਛ ਆ ਉੱਥੇ, ਬੜਾ ਕੁਛ। ਹੁਣ ਜਿਹੜੀ ਮਹਾਭਾਰਤ ਆ, ਮਹਾਭਾਰਤ ਕਾਲ ਬਾਰੇ ਅਸੀਂ ਜ਼ਿਆਦਾ ਪੜ੍ਹਿਆ ਤਾਂ ਨਹੀਂ, ਪਰ ਟੈਲੀਵਿਜ਼ਨ 'ਚ ਦੇਖਿਆ।
ਹਾਂਜੀ।
ਰਮਾਇਣ, ਮਹਾਭਾਰਤ, ਇਹ ਜਿੱਦਾਂ ਇਹਦਾ ਚੱਲਦਾ, ਠੀਕ, ਹਨਾ, ਉਹਦੇ ਵਿੱਚ ਉਹ ਉਜੈਨ 'ਚ ਬੈਠ ਗਿਆ ਆ।
ਹਾਂਜੀ।
ਔਰ ਜਿੱਦਾਂ ਜਿੱਦਾਂ ਉਹਦੇ 'ਚ ਦੱਸਿਆ ਹੈ ਨਾ, ਜਦੋਂ ਤੁਸੀਂ ਜੋਸ਼ੀ ਮਠ ਤੋਂ ਅੱਗੇ ਨੂੰ ਚੱਲਦੇ ਆ, ਜੋਸ਼ੀ ਮਠ ਤੋਂ ਬਦਰੀਨਾਥ ਜੀ ਵਾਲੀ ਸਾਈਡ ਨੂੰ ਚੱਲਦੇ ਆ।
ਜੋਸ਼ੀ ਮਠ। ਜੋਸ਼ੀ ਮਠ ਤੇ ਗਿਆ ਹੇਮਕੁੰਟ ਸਾਹਿਬ।
ਉਹੀ, ਉਹੀ, ਉਹੀ। ਜਦੋਂ ਜੋਸ਼ੀ ਮਠ ਤੋਂ ਹੇਮਕੁੰਟ ਵਾਲੀ ਸਾਈਡ ਚੱਲਦੇ ਆ ਨਾ, ਜੋਸ਼ੀ ਮਠ ਤੋਂ ਬਦਰੀਨਾਥ ਜੀ ਵਾਲੀ ਸਾਈਡ ਚੱਲਦੇ ਆ, ਸਰਵਣ ਰੋਹੀ ਵਾਲੀ ਸਾਈਡ ਚੱਲਦੇ ਆ, ਕੱਲੀ ਕੱਲੀ ਚੀਜ਼ ਦਾ ਪ੍ਰਮਾਣ ਤੁਹਾਨੂੰ ਮਿਲਦਾ ਆ।
ਹਾਂ, ਹਾਂ। ਹਾਂਜੀ।
ਹਨੂਮਾਨ ਚੱਟੀ ਰਾਹ ਦੇ ਵਿੱਚ ਆਉਂਦਾ ਆ।
ਹਾਂ।
ਹਨਾ, ਔਰ ਭੀਮ ਪੁਲ ਆਉਂਦਾ ਆ, ਹਨਾ, ਫਿਰ ਸਰਵਣ ਰੋਹੀ, ਹਨਾ, ਵਸੂਧਾਰਾ, ਉਹ ਜੀ ਉਹ ਇਤਿਹਾਸ ਨਾਲ ਇੰਟਰਕਨੈਕਟਡ ਹੈਗਾ ਕਿਤੇ ਨਾ ਕਿਤੇ।
ਹਾਂ। ਹਾਂ। ਹੋਰ, ਹੋਰ।
ਠੀਕ ਆ। ਹੁਣ ਤੇ ਹੇਮਕੁੰਟ ਸਾਹਿਬ ਜਿਹੜਾ ਸਰੋਵਰ ਆ, ਹਨਾ, ਉਹ ਜਿਹੜਾ ਹੇਮਕੁੰਟ ਸਰੋਵਰ ਜਿਹਨੂੰ ਕਿਹਾ ਜਾਂਦਾ ਹੈ, ਉਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਿਛਲੇ ਜਨਮ 'ਚ ਉੱਥੇ ਭਗਤੀ ਕੀਤੀ।
ਹਾਂ। ਹੇਮਕੁੰਟ।
ਪਿਛਲੇ ਜਨਮ 'ਚ ਉੱਥੇ ਭਾਜੀ ਭਗਤੀ ਕੀਤੀ ਸੀ।
ਹਾਂ ਜੀ, ਹਾਂ ਜੀ।
ਪਿਛਲੇ ਜਨਮ ਦੇ ਵਿੱਚ।
ਥੱਲੇ ਬਾਬੇ ਨੂੰ। ਬਾਬਾ ਜੀ।
ਤੇ ਅੰਦਰ ਆ ਕੇ ਬਹੁਤ ਠੰਡੀ ਆ ਅੰਦਰੋਂ ਗੁਫਾ। ਤੇ ਪਾਣੀ ਵੀ ਕਹਿੰਦੇ ਜਦੋਂ ਮੀਂਹ ਪੈਂਦਾ ਨਾ, ਪਾਣੀ ਵੀ ਥੱਲੇ ਆਉਣ ਲੱਗ ਪੈਂਦਾ ਇੱਥੋਂ। ਤੇ ਪਾਣੀ ਲਈ ਇੱਧਰਲਾ ਖਾਨਾ ਰੱਖਿਆ, ਇੱਧਰੋਂ ਪਾਣੀ ਬਾਹਰ ਨਿਕਲ ਜਾਂਦਾ, ਅੰਦਰ ਨੂੰ ਨਹੀਂ ਜਾਂਦਾ, ਇੱਥੋਂ ਬਾਹਰ ਨੂੰ ਆ ਜਾਂਦਾ। ਤੇ ਜਦੋਂ ਗੁਫਾ ਦੇ ਬਿਲਕੁਲ ਮੋਹਰਿਓਂ ਪਾਣੀ ਥੱਲੇ ਕਹਿੰਦੇ ਆ ਡਿੱਗਦਾ। ਤੇ ਚਲੋ ਉਹਦੀ ਕਿਰਪਾ ਮਹਾਰਾਜ ਦੀ। ਤੇ ਔਰ ਜਿੰਨੇ ਸਥਾਨਾਂ ਤੇ ਮੈਂ ਜਾਂਦਾ ਹੈ ਨਾ, ਤੇ ਇਹ ਪਹਿਲਾ ਸਥਾਨ ਆ ਬਈ ਜਿੱਥੇ ਮੈਂ ਗੁਫਾ ਦੇ ਅੰਦਰ ਜਾ ਕੇ ਸ਼ੂਟ ਕੀਤਾ ਹੈ ਨਾ, ਤੇ ਜਿੱਥੇ ਅੰਦਰ ਜਾਣ ਦੀ ਇਜਾਜ਼ਤ ਆ। ਤੇ ਬਹੁਤ ਕਿਰਪਾ ਆ ਜੀ Baba ji ਦੀ। ਵਾਹ ਜੀ ਵਾਹ, ਕਿਆ ਬਾਤ ਆ। ਤੇ ਇਹ ਜੀ ਬਾਹਰੋਂ ਦਰਸ਼ਨ ਕਰਾਓ, ਥੋੜਾ ਦੂਰ ਖੜੇ ਹੋਇਓ।
हाँ
ਹਾਂਜੀ।
ਆਹ ਵੀ ਇੱਥੇ ਇੱਕ ਭੱਟੂ ਬੈਠਦੇ ਆ ਨਾ, ਡਰ ਲੱਗਦਾ ਸੀ ਵੀ ਗਿਰ ਨਹੀਂ ਜਾਵੇ ਨਿਆਣੇ।
ਗਹਿਰਾ ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਲੋ ਜੀ ਬਾਬਾ ਜੀ, ਆਨੰਦ ਆ ਗਿਆ ਜੀ ਦਰਸ਼ਨ ਮੇਲੇ ਕਰਕੇ। ਤੇ ਆਇਓ ਹੁਣ ਬਾਬਾ ਜੀ ਦੇ ਧੂਣੇ ਬਾਰੇ ਵੀ ਦੱਸ ਦਈਏ, ਆਇਓ। ਲੋ ਇਹ ਬਾਬਾ ਜੀ ਦਾ ਅਖੰਡ ਧੂਣਾ। ਤੇ ਆਹ ਆ ਜੀ ਉਹ ਪਹਾੜ, ਬਾਹਰਲਾ ਦ੍ਰਿਸ਼ ਵੀ ਜਿਹਦੇ ਵਿੱਚ ਇਹ ਗੁਫਾ ਆ। ਇਹ ਗੁਫਾ ਜਾਂਦੀ ਆ ਲਹਿੜੀ ਵਾਲੇ ਬਾਬੇ ਤੱਕ। ਕਿਉਂ ਬਾਬਾ ਜੀ?
ਹਾਂਜੀ, ਹਾਂਜੀ।
बिल्कुल सही।
ਲਹਿੜੀ ਵਾਲੇ ਬਾਬੇ ਤੱਕ ਤੇ
ऐसा है, ये धूना प्राचीनी यही है।
ਜੀ, ਜੀ, ਜੀ।
प्राचीनी काल का, ਸਾਡੇ ਬਜ਼ੁਰਗਾਂ ਤੇ ਵੀ ਪਹਿਲਾਂ ਦਾ।
ਪਹਿਲਾਂ, ਬਿਲਕੁਲ। ਆ ਜੀ ਦੇਖੋ, ਉੱਪਰ ਰਸਤਾ ਆ, ਇਹ ਥੱਲੇ ਗਹਿਰਾ ਉਤਰ ਕੇ, ਗਹਿਰਾਈ ਚ ਉਤਰ ਕੇ ਇਹ ਗੁਫਾ ਆ, ਔਰ ਨਾਲ ਥੱਲੇ ਫੇਰ ਗਹਿਰਾਈ ਆ, ਦੇਖੋ ਕਿੰਨੀ ਡੂੰਘੀ ਆ। ਇਹ ਜਾਣੀ ਖੱਡ ਦੇ ਸੈਂਟਰ ਦੇ ਵਿੱਚ ਗੁਫਾ ਆ। ਇਹ ਕਿੱਦਾਂ ਲੱਭੀ ਹੋਊਗੀ ਇਹ? ਬੜੀ ਵੱਡੀ ਗੱਲ ਆ।
जो संगतां नीचे जंगल से आती हैं।
ਹਾਂਜੀ, ਹਾਂਜੀ, ਹਾਂਜੀ। ਅੱਛਾ, ਇੱਕ ਗੱਲ ਹੋਰ, ਮੈਂ ਜਿੱਦਾਂ ਪਿਛਲੀ ਵੀਡੀਓ 'ਚ ਮੇਰੇ ਤੋਂ ਇਹ ਪੁੱਛਣੋਂ ਰਹਿ ਗਿਆ ਸੀਗਾ, ਜਿੱਦਾਂ ਹੁਣ ਜੰਗਲੀ ਏਰੀਆ ਆ, ਇੱਧਰ ਆਓ, ਇਹ ਜੰਗਲੀ ਏਰੀਆ ਆ।
ਬਿਲਕੁਲ।
ਬੜਾ ਗਹਿਰਾ ਜੰਗਲ ਆ, ਬਿਆਬਾਨ, ਇੱਧਰ ਦੀ ਜਿੱਧਰ ਦੀ ਆਏ, ਬੜਾ ਗਹਿਰਾ ਜੰਗਲ ਆ। ਤੇ ਜਾਨਵਰਾਂ ਦਾ ਵੀ ਖਤਰਾ ਹੈ?
ਜਾਨਵਰ ਬਾਘ ਹੈ ਜੀ।
ਬਾਘ ਹੈਗੇ ਆ?
ਚੀਤਾ ਹੈਗਾ।
ਅੱਛਾ।
ਬੱਕਰੀਆਂ ਚੱਕ ਲੈਂਦੇ, ਆਦਮੀ ਨੂੰ ਬੱਚੇ ਨੂੰ ਵੀ ਪੈਂਦੇ।
ਅੱਛਾ।
जो भगत संगतों का रास्ता जंगली है, नीचे से संगत आती है।
ਜਾਨਵਰ ਇੱਥੇ ਬਾਘ ਵੀ ਰਹਿੰਦੇ।
ਅੱਛਾ ਜੀ।
ਚੀਤੇ ਵੀ ਹੈ।
ਅੱਛਾ ਜੀ।
ਤਾਂ ਰਾਤ ਨੂੰ ਆਣਾ ਮੁਸ਼ਕਲ ਹੈ ਜੀ।
ਅੱਛਾ।
ਇੱਕ ਜੰਗਲ, ਰੋਡ ਕੋਈ ਹੈ ਨਹੀਂ, ਰਸਤਾ ਕੋਈ ਹੈ ਨਹੀਂ।
ਰਸਤਾ, ਹਾਂ, ਰਸਤਾ ਕੱਚਾ ਹੈ ਸਾਰਾ।
ਬੁਰਾ ਹਾਲ ਹੈ ਜੀ।
ਨਹੀਂ ਤੇ ਜਾਨਵਰ ਜਿੱਦਾਂ ਲੋਕਲ ਤਾਂ ਨਹੀਂ ਤੁਹਾਨੂੰ ਤੰਗ ਫੰਗ ਕਰਦੇ?
ਲੋਕ ਪੈਂਦੇ ਜੀ, ਜੇ ਮਾਰ ਭਰ ਹੋਵੇ ਪੈਂਦੇ, ਜਿੱਦਾਂ ਕੋਈ ਜਾਨਵਰ ਮਾਰਿਆ ਹੋਵੇ ਉਸ ਟਾਈਮ ਆਈਏ ਤਾਂ ਪੈਂਦੇ।
ਅੱਛਾ। ਹਾਂਜੀ। ਫੇਰ ਤਾਂ ਯਾਰ ਤੁਹਾਡਾ ਰਾਤ ਬਰਾਤੇ ਆਉਣਾ ਜਾਣਾ ਤੁਹਾਡੇ ਲਈ ਵੀ ਔਖਾ
ਪਿਛਲੇ ਬਜ਼ੁਰਗ भी बताते, इधर शेर भी जाता है नैना देवी के, इधर नैना देवी को होता हुआ।
ਨਹੀਂ, ਸ਼ੇਰ ਤਾਂ ਚਲੋ ਜੰਗਲੀ ਏਰੀਆ ਹੈ, ਉਹ ਤਾਂ ਚਲੋ ਬਾਘ ਤਾਂ ਹੈਗਾ ਹੀ ਆ ਜੀ, ਉਹ ਤਾਂ ਹੈ। ਅੱਛਾ।
ਬਾਕੀ ਰਸਤੇ ਇੱਥੇ ਹੈ ਨਹੀਂ, ਰਸਤੇ ਦਾ ਬਹੁਤ ਬੁਰਾ ਹਾਲ ਹੈ ਜੀ। ਅਗਰ ਜੇ ਕੋਈ ਬਿਮਾਰ ਹੋਇਆ, ਕੋਈ ਐਸੀ ਗੱਲ ਹੋਵੇ ਤਾਂ ਮੰਜੇ ਪਰ ਚੱਕ ਕੇ ਲੈਣਾ ਪੈਂਦਾ ਜੀ।
ਓਹੋ ਹੋ, ਗੱਡੀ ਨਹੀਂ ਆਉਂਦੀ? ਗੱਡੀ ਆਉਂਦੀ ਆ ਪਰ ਗੱਡੀਆਂ ਹੈ ਨਹੀਂ ਇੱਧਰ।
ਗੱਡੀਆਂ ਹੈ ਵੀ, ਪਰ ਜੇ ਬਰਸਾਤ ਪਈ ਹੋਵੇ, ਸੜਕ ਬਰਸਾਤ ਨੂੰ ਰਹਿੰਦੀ ਨਹੀਂ, ਇਹ ਤਾਂ ਹੁਣ ਬਣੀ ਸੜਕ।
ਅੱਛਾ।
ਇਹ ਤਾਂ ਹੁਣ JCB ਲੱਗੀ ਤਾਂ ਬਣੀ, ਪਹਿਲਾਂ ਤਾਂ ਖੱਡੇ, ਪੈਦਲ ਚੱਲਣਾ ਔਖਾ ਹੈ।
ਪਹਿਲਾਂ ਦੀ ਗੱਲ ਹੈ, ਇਹ ਹੁਣ ਬਣੀ ਸੜਕ।
ਅੱਛਾ, ਸੜਕ, ਮੈਂ ਉਹੀ ਕਹਿੰਦਾ ਪਿਆ ਵੀ ਗੱਡੀ, ਮੈਨੂੰ ਪਹਿਲਾਂ ਪਤਾ ਨਹੀਂ, ਕਹਿੰਦੇ ਸੀ, ਉਹ ਕਹਿੰਦੇ ਪੈਦਲ ਜਾ ਹੋਣਾ।
ਪੈਦਲ ਜਾਂਦੇ ਜੀ, ਪੈਦਲ।
ਹੁਣ ਜਿਸ ਸਾਈਡ ਦੀ ਮੈਂ ਆਇਆ ਨਾ, ਪਰਲੀ ਸਾਈਡ ਤੋਂ, ਉਹ ਪਰਿਓਂ, ਉਧਰ ਗੱਡੀ ਇਦਾਂ ਇੰਨੀ ਔਖੀ ਹੋ ਕੇ ਲੈ ਕੇ ਆਇਆ ਨਾ ਮੈਂ, ਤੇ ਗੱਡੀ ਰੁਕ ਗਈ ਸੀਗੀ। ਅਗਰ ਮੈਂ ਕਲੱਚ ਦਾ ਜ਼ੋਰ ਨਾ ਲਾਉਂਦਾ ਨਾ, ਗੱਡੀ ਉੱਥੇ ਰੁਕ ਜਾਂਦੀ, ਮੁੜ ਕੇ ਉੱਥੋਂ ਪੱਟਣੀ ਹੋਣੀ ਸੀ ਗੱਡੀ।
ਅਸੀਂ ਡੈਮ ਬਸਤੀ 65 ਘਰ ਹੈ ਸਾਡੇ ਪਿੰਡ ਦੇ।
ਇਸ ਪਿੰਡ ਦੇ?
ਇਸ ਪਿੰਡ ਦੇ 65।
ਕੀ ਪਿੰਡ ਦਾ ਕੀ ਨਾਂ ਆ?
ਸਰਨ ਪਿੰਡ ਹੈ ਜੀ।
ਸਰਨ ਪਿੰਡ ਦੇ ਵਿੱਚ ਗਹਿਰਾ ਸਿੱਧ ਪੈਂਦਾ ਸਰਨ ਪਿੰਡ ਦੇ ਵਿੱਚ। ਪਹਿਲਾਂ ਤਾਂ ਇੱਥੇ ਦਾ ਐਡਰੈਸ ਦੱਸੋ ਪ੍ਰੋਪਰ, ਕਿਉਂਕਿ ਪਹਿਲਾਂ ਸੰਗਤਾਂ ਪੁੱਛਦੀਆਂ ਸੀ ਵੀ ਸਾਨੂੰ ਐਡਰੈਸ ਦਾ ਨਹੀਂ ਤੁਸੀਂ ਭਾਜੀ ਦੱਸਦੇ ਪ੍ਰੋਪਰ।
ਇੱਥੇ ਪਹੁੰਚਣਾ ਹੋਵੇ, ਮੰਨ ਲਓ ਜੇ ਕੋਈ ਨੈਣਾ ਦੇਵੀ ਤੇ ਆ ਗਏ, ਮਾਤਾ ਦੇ ਮੰਦਰ ਤੇ ਆ ਗਏ, ਉੱਥੋਂ ਕਿੱਦਾਂ ਆਉਣਾ ਇੱਥੇ ਤੱਕ?
ਮੰਦਰ ਆ ਗਏ, ਮੰਦਰ ਦੇ ਕੋਲ ਲਿਫਟ ਦੇ ਨਾਲ ਰਸਤਾ ਹੈ ਜੀ ਉੱਪਰ ਨੂੰ।
ਲਿਫਟ ਮਤਲਬ ਜਿੱਥੇ ਰੋਪਵੇ ਆ, ਜਿੱਥੇ ਟਰਾਲੀਆਂ ਜਾਂਦੀਆਂ।
ਟਰਾਲੀਆਂ ਜਾਂਦੀਆਂ।
ਹਾਂ, ਉਹਦੇ ਲਾਗੇ ਉਹ ਰਸਤਾ ਹੈ।
ਅੱਗੇ ਰਸਤਾ ਆ।
ਜਿੱਥੋਂ ਮਰਜ਼ੀ ਪਹੁੰਚ ਸਕਦੇ ਆ।
ਹਾਂਜੀ, 3 ਕਿਲੋਮੀਟਰ ਪੱਕਾ, ਉਹਦੇ ਅੱਗੇ ਫਿਰ ਕੱਚਾ ਜੀ।
ਕੱਚਾ। ਔਰ ਇਹ ਆਪਣੇ ਸਾਧਨ ਤੇ ਆ ਹੋਣਾ, ਕੋਈ ਬੱਸ ਨਹੀਂ ਆਉਂਦੀ ਹੈ?
ਨਹੀਂ, ਕੁਛ ਨਹੀਂ ਆਉਂਦਾ।
ਬੱਸ ਟੈਂਪੂ ਨਹੀਂ ਆਉਂਦਾ, ਆਪਣੇ ਸਾਧਨ ਤੇ ਆ ਹੋਣਾ ਆ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਣਾ ਕਿੱਥੇ ਦਰਬਾਰ ਆ, ਕਿੱਥੇ ਤੁਸੀਂ ਖੜੇ ਕਰਨੀ ਗੱਡੀ ਆਪਣੀ, ਕਿੱਥੇ ਬਾਈਕ ਖੜੀ ਕਰਨੀ ਆ ਤੇ ਉੱਤਰ ਕੇ ਆ ਸਕਦੇ। ਇੱਕ ਅੰਕਲ ਉਹਨਾਂ ਨੇ ਗੱਲ ਜ਼ਰੂਰ ਦੱਸੀ ਆ ਬਈ ਹਨੇਰੇ ਸਨੇਰੇ ਨਾ ਆਓ। ਜਿੱਦਾਂ ਮੈਂ ਅੱਗੇ ਵੀਡੀਓ 'ਚ ਕਹਿੰਦਾ ਹੁੰਦਾ ਵੀ ਜਾਨਵਰਾਂ ਦਾ ਖਤਰਾ ਹੈਗਾ ਆ, ਰਾਈਟ?
ਹਾਂਜੀ।
ਠੀਕ ਆ ਨਾ? ਤੇ ਇਹ ਗੱਲ ਨੂੰ ਜ਼ਰੂਰ ਫੋਲੋ ਕਰਿਓ।
ਇੱਕ ਰੋਡ ਦੇ ਵਾਸਤੇ।
ਲਓ ਜੀ ਲਓ, ਕਰੋ ਗੱਲ, ਕਰੋ ਗੱਲ।
ਮਹਾਰਾਜ, ਰੋਡ ਦੀ ਬਹੁਤ ਦਿੱਕਤ ਹੈ। ਇਸ ਰੋਡ 'ਚ ਜੇ ਅਗਰ ਕੋਈ ਬਿਮਾਰ ਵੀ ਹੋਇਆ ਹੋਇਆ ਤਾਂ ਮੰਜੇ ਤੇ ਪਾ ਕੇ ਲੈਣਾ ਪੈਂਦਾ 5-6 ਕਿਲੋਮੀਟਰ, ਤਾਂ ਰੋਡ ਤੇ ਪੁੱਜਦਾ। ਹੁਣ ਤੇ ਚਲੋ ਹੈ, ਜਿਸ ਟਾਈਮ ਬਰਸਾਤ ਪੈਂਦੀ ਉਸ ਟਾਈਮ ਪੈਦਲ ਚੱਲਣਾ ਵੀ ਔਖਾ ਇਸ ਰੋਡ ਦੇ ਵਿੱਚ।
ਜੀ, ਜੀ।
ਤੁਸੀਂ ਆਏ, ਬਹੁਤ ਵਧੀਆ ਲੱਗਿਆ ਸਾਨੂੰ। ਔਰ ਸਾਡੇ ਤੇ ਇੱਥੇ ਤੁਹਾਨੂੰ ਪਤਾ ਹੀ ਹੈ ਵੀ ਕੋਈ ਸਹੂਲਤ ਨਹੀਂ ਹੈ, ਕੁਛ ਨਹੀਂ ਹੈ, ਜੰਗਲਾਂ 'ਚ ਹੈ।
ਉਹ ਤੁਸੀਂ ਉਹਦੇ ਚਰਨਾਂ 'ਚ ਬੈਠੇ ਆ। ਉਹ ਬਾਬਾ ਜੀ, ਤੁਸੀਂ ਉਹਦੇ
ਅਸੀਂ 1 ਕਿਲੋ ਸਬਜ਼ੀ ਵੀ ਲੈਣੀ ਹੋਵੇ 8 ਕਿਲੋਮੀਟਰ ਜਾਣਾ ਪੈਂਦਾ 1 ਕਿਲੋ ਸਬਜ਼ੀ ਵਾਸਤੇ ਵੀ।
ਬਾਬਾ ਜੀ ਦੀ ਕਿਰਪਾ ਨਾਲ ਬਾਬਾ ਜੀ ਦੀ ਕਿਰਪਾ ਨਾਲ ਤੁਹਾਡੇ ਆਣ ਹੋਏ ਇੱਥੇ।
ਇਹ ਉਹੀ ਬਿੱਧ ਬਣਾਉਂਦਾ ਜੀ। ਮੈਂ ਤਾਂ ਇੱਕ ਗੱਲ ਜਾਣਦਾ, ਉਹੀ ਕਲਾ ਵਰਤਾਉਂਦਾ। ਜੇ ਉਹ ਚਾਹਵੇ ਤਾਂ ਹੀ ਆ ਹੁੰਦਾ। ਅੱਗੇ ਕਿੰਨੇ ਚਿਰ ਦੇ ਆ?
ਨਹੀਂ, ਇੱਥੇ ਕਿਸੇ ਨੇ ਨਹੀਂ ਪੁੱਛਿਆ ਤੁਹਾਨੂੰ, ਬਾਬਾ ਦਾ ਕਿਰਪਾ ਹੋਈ।
ਅਰੇ ਕਿਆ ਬਾਤ।
ਯਹਾਂ ਪਹੁੰਚੇ।
ਮਸਲਾ ਕੀ ਆ? ਗੱਲ ਉਹੀ ਵਰਤਾਉਂਦਾ ਕਲਾ ਯਾਰ।
ਹਾਂਜੀ, ਹਾਂ।
ਉਹ ਚਾਹੇ ਤਾਂ ਹੀ ਆ ਹੁੰਦਾ।
ਉਹੀ ਹੈ, ਉਹੀ ਹੈ। ਬਾਬਾ ਜੀ ਦੀ ਕਿਰਪਾ ਨਾਲ ਆਪ ਆਏ तो शायਦ ਸੁਧਾਰ ਹੋ ਜਾਏ।
ਬੜੀ ਖੁਸ਼ੀ ਹੋਈ।
ਮਹਾਰਾਜ, ਉਹਨਾਂ ਨੇ ਕਰਨਾ। ਅਸੀਂ ਕੌਣ ਹੁੰਦੇ ਆ? ਇਹ ਤਾਂ ਉਹਨਾਂ ਨੇ ਕਰਨਾ ਹੈ। ਮੇਰੀ ਜਿਹੜੀ ਚੀਜ਼, ਮੇਰੀ ਆਦਤ ਆ, ਮੇਰੀ ਭੁੱਖ ਪਤਾ ਕੀ ਆ? ਮੈਨੂੰ ਪਿਆਰ ਆ ਕਿਹਨਾਂ ਨਾਲ? ਮੈਨੂੰ ਪਿਆਰ ਆ ਪ੍ਰਕਿਰਤੀ ਨਾਲ, ਨੇਚਰ ਨਾਲ, ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨਾਲ। ਮੈਨੂੰ ਇਹਦੇ ਜਾਨਵਰ ਨਾਲ ਹੀ ਪਿਆਰ ਆ। ਮੈਂ ਆਇਆ, ਮੈਂ ਇਹਨੂੰ ਪਤਿਆਇਆ ਤਾਂ ਪੁੱਛ ਪੁੱਛ ਕੀਤੀ ਆ ਗਿਆ ਇਹ। ਮੈਨੂੰ ਹਰ ਉਸ ਸ਼ੈ ਨਾਲ ਪਿਆਰ ਆ ਜਿਹੜੀ ਕੁਦਰਤ ਨੇ ਬਣਾਈ ਆ।
ਵਾਹ।
ਠੀਕ ਹੈ ਨਾ? ਇਹ ਚੱਕਰ ਆ।
ये तो कुदरत ने आपकी कृपा, आप पर कृपा हुई ਬਾਬਾ ਪੌਣਾਹਾਰੀ ਦੀ।
ਤੇ ਬਾਕੀ ਸਾਨੂੰ ਜੀ ਇਹਨਾਂ ਚੀਜ਼ਾਂ ਦੀ ਭੁੱਖ ਆ ਤੇ ਆਪਾਂ ਉਹ ਕਰੀ ਜਾਂਦੇ ਆ, ਹਨਾ? ਤੇ
ਚਲੋ, ਅਸੀਂ ਵੀ ਬਾਬਾ ਜੀ ਦੀ ਕਿਰਪਾ ਨਾਲ ਤੁਹਾਡੇ ਦਰਸ਼ਨ ਕਰ ਲਏ।
ਬਸ, ਬਸ। ਬਾਬਾ ਜੀ ਨੇ ਕਰਾਏ ਦਰਸ਼ਨ ਸਾਨੂੰ ਵੀ।